ਮੈਂ ਹਰਜੋਤ ਬੈਂਸ ਜੀ ਦਾ ਇਸ ਗੱਲ ਤੇ ਜਵਾਬ ਦੇਣਾ ਚਾਹੁੰਦਾ। ਉਹਨਾਂ ਨੇ ਕਿਹਾ ਸੀ ਕਿ ਕਾਂਗਰਸ ਪਾਰਟੀ ਨੂੰ ਨੌਂ ਹਲਕਿਆਂ ਚੋਂ ਕੋਈ ਉਮੀਦਵਾਰ ਨਹੀਂ ਮਿਲਿਆ। ਸਾਨੂੰ ਤਾਂ ਨੌਂ ਹਲਕਿਆਂ ਦੇ ਤੁਸੀਂ ਦੋਸ਼ ਲਾਉਂਦੇ ਨਾ, ਤੁਹਾਨੂੰ ਪੰਜਾਬ ਦੇ ਵਿੱਚੋਂ ਨਹੀਂ ਉਮੀਦਵਾਰ ਮਿਲਿਆ। ਤਾਂ ਇਹ ਅਤਕਥਨੀ ਨਹੀਂ ਹੈ ਕਿ ਉਹਨਾਂ ਦਾ ਜਿਹੜਾ ਉਮੀਦਵਾਰ ਮੱਧ ਪ੍ਰਦੇਸ਼ ਤੋਂ ਆ ਕੇ ਲੜ ਰਿਹਾ, ਸਾਡਾ ਉਮੀਦਵਾਰ ਇੱਥੋਂ ਲੜ ਰਿਹਾ, ਜਿਹੜਾ ਪਹਿਲਾਂ ਤੋਂ ਹੀ already as a youth Congress ਪ੍ਰਧਾਨ ਵਿਚਰਦਾ ਰਿਹਾ ਇੱਥੇ। ਪਰ ਹਰਜੋਤ ਬੈਂਸ ਜੀ ਨੂੰ ਵੀ ਕਹਿਣਾ ਵੀ ਤੁਸੀਂ ਪਹਿਲਾਂ ਆਪਣੇ ਮੰਜੇ ਥੱਲੇ ਸੋਟੀ ਫੇਰੋ ਕਿ ਤੁਹਾਡਾ ਉਮੀਦਵਾਰ ਪੰਜਾਬ ਦਾ ਹੈ ਜਾਂ ਨਹੀਂ ਹੈ। ਤਿੰਨ ਸਾਲਾਂ ਦੌਰਾਨ ਆਮ ਆਦਮੀ ਟੋਟਲ ਫੇਲ ਹੋ ਚੁੱਕੀ। ਜਿਹੜੀ ਸਾਡੀਆਂ ਔਰਤਾਂ ਨੂੰ ਕਹਿਣ ਦਾ ਸੀ, ਸਾਡੀਆਂ ਭੈਣਾਂ ਨੂੰ ਕਹਿੰਦੇ ਸੀ ਹਜ਼ਾਰ ਰੁਪਇਆ ਭੱਤਾ ਲਾਵਾਂਗੇ, ਨਹੀਂ ਲਾ ਸਕੇ। ਬੀਜੇਪੀ ਨੇ ਅੱਜ ਤੱਕ, ਚਾਹੇ ਅਵਿਨਾਸ਼ ਰਾਏ ਖੰਨਾ ਜੀ ਰਹਿਣ ਜਾਂ ਪਿਛਲੇ ਦਸ ਸਾਲਾਂ ਦੌਰਾਨ, ਸ਼੍ਰੀ anandpursahib ਵਿਧਾਨ ਸਭਾ ਨੂੰ ਨਾ ਕੋਈ ਐਜੂਕੇਸ਼ਨਲ ਇੰਸਟੀਚਿਊਟ ਦਿੱਤਾ, ਨਾ ਕੋਈ ਤਕੜਾ ਕੋਈ ਇਹੋ ਜਿਹਾ ਕੋਈ ਕੰਮ ਕੀਤਾ ਜਿੱਥੋਂ ਰੁਜ਼ਗਾਰ ਮਿਲ ਸਕੇ, ਤੇ ਕੇਵਲ ਤੇ ਕੇਵਲ ਵੋਟਾਂ ਲੈਣ ਲਈ ਇਹ ਆਨੇ। ਬੀਜੇਪੀ ਦੀ ਜਿਹੜੀ ਪਿਛਲੇ ਪੰਜ ਸਾਲਾਂ ਦੌਰਾਨ ਜਿਹੜੀ ਕਾਰਜਕਾਰੀ ਨਿਲ ਰਹੀ। ਜਦੋਂ ਅਕਾਲੀ ਦਲ ਦੇ ਵਿੱਚ ਚੰਦੂ ਮਾਜਰਾ ਸਾਹਿਬ ਸੀ, ਕੋਈ ਵੀ ਵਰਕਸ਼ਾਪ ਬਾਰੇ ਕਹਿੰਦੇ ਰਹੇ ਜਾਂ ਹੋਰ ਕਹਿੰਦੇ ਰਹੇ ਜਾਂ ਲੀਜ਼ ਦੇ ਮਸਲਿਆਂ ਬਾਰੇ ਕਹਿੰਦੇ ਰਹੇ, ਕੋਈ ਵੀ ਕੰਮ ਨਹੀਂ ਕੀਤਾ। ਜਦੋਂ ਮੈਡਮ ਅੰਬਿਕਾ ਸੋਨੀ ਜੀ ਨੇ, ਜਦੋਂ ਐਮਪੀ ਨਹੀਂ ਵੀ ਸੀ, ਤਾਂ ਸੌ ਕਰੋੜ ਰੁਪਏ ਦੀ ਗ੍ਰਾਂਟ ਸ਼੍ਰੀ anandpursahib ਨੂੰ ਦਿੱਤੀ ਜਦੋਂ ਉੱਨੀ ਸੌ ਨੜਿਨਵੇਂ ਦੇ ਵਿੱਚ, ਜਦੋਂ ਖਾਲਸਾ ਹੈਰੀਟੇਜ ਜਿੱਥੇ ਕੰਪਲੈਕਸ ਵੀ ਬਣਿਆ, ਨਵਾਂ ਬੱਸ ਸਟੈਂਡ ਬਣਿਆ, ਨਵਾਂ ਰੇਲਵੇ ਸਟੇਸ਼ਨ ਬਣਿਆ, ਕਾਂਗਰਸ ਪਾਰਟੀ ਦੀ ਦੇਣ ਹੈ।
ਲੋਕ ਕਹਿ ਰਹੇ ਜੀ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਫਰੈਂਡਲੀ ਮੈਚ ਹੈ, ਕਿਉਂਕਿ ਪੰਜਾਬ ਦੇ ਬਾਹਰ ਕਰੀਏ ਤਾਂ ਅਲਾਈਅੰਸ ਇਹਨਾਂ ਦਾ ਹੋ ਚੁੱਕਿਆ ਹੈ, ਫਰੈਂਡਲੀ ਮੈਚ ਦੱਸਿਆ ਜਾ ਰਿਹਾ ਹੈ। ਤੁਸੀਂ ਕੀ
ਜਿਹੜਾ ਅਲਾਈਅੰਸ ਦੀ ਗੱਲ ਕੀਤੀ ਜਾ ਰਹੀ, ਨਾ ਇਹ ਅਲਾਈਅੰਸ ਸਾਡੇ ਲੀਡਰ ਸਾਹਿਬਾਨਾਂ ਨੇ ਬਾਜਵਾ ਸਾਹਿਬ ਤੇ ਰਾਜਾ ਵੜਿੰਗ ਜੀ ਨੇ ਕਦੇ ਮੰਨਿਆ ਸੀ ਇਲੈਕਸ਼ਨ ਤੋਂ ਪਹਿਲਾਂ, ਨਾ ਇਹ ਸਾਡੇ ਪਾਰਟੀ ਵਰਕਰ ਹੁਣ ਉਹਨਾਂ ਨਾਲ ਚੱਲਣਗੇ। ਸਾਡੀ ਜਿਹੜੀ ਅਸਲ ਲੜਾਈ ਹੈ ਆਮ ਆਦਮੀ ਪਾਰਟੀ ਨਾਲ ਹੈ, ਵਿਧਾਨ ਸਭਾ ਦੇ ਵਿੱਚ ਵੀ ਹੈ ਤੇ ਹੁਣ ਪਾਰਲੀਮੈਂਟ 'ਚ ਵੀ ਹੋਵੇਗੀ।
ਮੁਕਾਬਲਾ ਆਮ ਆਦਮੀ ਪਾਰਟੀ ਨਾਲ ਹੈ ਤੁਹਾਡਾ?
ਨਹੀਂ, ਮੁਕਾਬਲਾ ਜਦੋਂ ਹੁੰਦਾ ਸਾਰਿਆਂ ਨਾਲ ਹੀ ਹੁੰਦਾ। ਅਸੀਂ ਆਮ ਆਦਮੀ ਨੂੰ ਮੁਕਾਬਲੇ ਨਹੀਂ ਸਮਝਦੇ ਕਿਉਂਕਿ ਉਹ ਬਾਹਰੀ ਉਮੀਦਵਾਰ ਹੈ। ਦੇਖੋ, ਪਹਿਲਾਂ ਤਾਂ ਮੈਂ ਹਰਜੋਤ ਬੈਂਸ ਜੀ ਦਾ ਇਸ ਗੱਲ ਤੇ ਜਵਾਬ ਦੇਣਾ ਚਾਹੁੰਦਾ। ਉਹਨਾਂ ਨੇ ਕਿਹਾ ਸੀ ਕਿ ਕਾਂਗਰਸ ਪਾਰਟੀ ਨੂੰ ਨੌਂ ਹਲਕਿਆਂ ਚੋਂ ਕੋਈ ਉਮੀਦਵਾਰ ਨਹੀਂ ਮਿਲਿਆ। ਸਾਨੂੰ ਤਾਂ ਨੌਂ ਹਲਕਿਆਂ ਦੇ ਤੁਸੀਂ ਦੋਸ਼ ਲਾਉਂਦੇ ਨਾ, ਤੁਹਾਨੂੰ ਪੰਜਾਬ ਦੇ ਵਿੱਚੋਂ ਨਹੀਂ ਉਮੀਦਵਾਰ ਮਿਲਿਆ, ਤੁਸੀਂ ਮੱਧ ਪ੍ਰਦੇਸ਼ ਦੇ ਵਿੱਚੋਂ ਲਿਆ ਕੇ ਉਮੀਦਵਾਰ ਖੜਾਇਆ। ਸਿੰਗਲਾ ਜੀ ਪਹਿਲਾਂ ਵੀ, ਜਿਹੜਾ ਇਹਦਾ ਨਿਵਾਸ ਚੰਡੀਗੜ੍ਹ ਦੇ ਵਿੱਚ ਵੀ ਹੈ, ਪਹਿਲਾਂ ਵੀ ਐਜ਼ ਏ ਯੂਥ ਕਾਂਗਰਸ ਦੇ president, as a youth Congress ਦੇ ਅਹੁਦੇਦਾਰ ਸਾਡੇ ਇਸ ਹਲਕੇ ਦੇ ਵਿੱਚ ਕੰਮ ਕਰਦੇ ਰਹੇ। ਪੀਡਬਲਿਊ ਮੰਤਰੀ ਹੁੰਦੇ ਹੋਏ, ਪੀਡਬਲਿਊਡੀ ਮੰਤਰੀ ਹੁੰਦੇ ਹੋਏ nangal ਸ਼ਹਿਰ ਦੇ ਵਿੱਚ ਦੌਰੇ ਕਰਦੇ ਰਹੇ। nangal ਸ਼ਹਿਰ ਦੇ ਵਿੱਚ ਜਿਹੜੀਆਂ nangal ਤੇ ਆਲੇ ਦੁਆਲੇ ਦੀਆਂ ਜਿਵੇਂ ਸੜਕਾਂ ਹੈ, ਉਹਨਾਂ ਲਈ ਇਹਨਾਂ ਨੂੰ ਜਿਹੜਾ ਨਿਰਮਾਣ ਕਰਨ ਲਈ ਸਿੰਗਲਾ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਹੈ। ਇਸ ਲਈ ਆਪਾਂ ਕੰਗ ਸਾਹਿਬ ਬਾਰੇ ਤਾਂ ਕਹਿ ਸਕਦੇ ਕਿ ਬਾਹਰੋਂ ਆਏ ਆ, ਪਰ ਜੇ ਤੁਸੀਂ ਸਿੰਗਲਾ ਸਾਹਿਬ ਬਾਰੇ ਕਹੋ ਤਾਂ ਇਹ ਅਤਕਥਨੀ ਨਹੀਂ ਹੈ ਕਿ ਉਹਨਾਂ ਦਾ ਜਿਹੜਾ ਉਮੀਦਵਾਰ ਮੱਧ ਪ੍ਰਦੇਸ਼ ਤੋਂ ਆ ਕੇ ਲੜ ਰਿਹਾ, ਸਾਡਾ ਉਮੀਦਵਾਰ ਇੱਥੋਂ ਲੜ ਰਿਹਾ, ਜਿਹੜਾ ਪਹਿਲਾਂ ਤੋਂ ਹੀ already as a Youth Congress ਪ੍ਰਧਾਨ ਵਿਚਰਦਾ ਰਿਹਾ ਇੱਥੇ। ਇਸ ਕਰਕੇ ਜਿਹੜੀਆਂ ਵਿਰੋਧੀ ਪਾਰਟੀਆਂ ਹੈ, ਇਹਨਾਂ ਨੂੰ ਹੋਰ ਤਾਂ ਕੁਝ ਕਹਿਣ ਨੂੰ ਹੈ ਨਹੀਂ ਸਿੰਗਲਾ ਸਾਹਿਬ ਬਾਰੇ, ਇਸ ਕਰਕੇ ਕੋਈ ਨਾ ਕੋਈ ਦੋਸ਼ ਲਾਣਾ ਹੈ। ਪਰ ਹਰਜੋਤ ਬੈਂਸ ਜੀ ਨੂੰ ਵੀ ਕਹਿਣਾ ਵੀ ਤੁਸੀਂ ਪਹਿਲਾਂ ਆਪਣੇ ਮੰਜੇ ਥੱਲੇ ਸੋਟੀ ਫੇਰੋ ਕਿ ਤੁਹਾਡਾ ਉਮੀਦਵਾਰ ਪੰਜਾਬ ਦਾ ਹੈ ਜਾਂ ਨਹੀਂ ਹੈ। ਇਸ ਕਰਕੇ ਇਹੋ ਜਿਹੀਆਂ ਗੱਲਾਂ ਕਹਿਣੀਆਂ ਬੜੀ ਮਾੜੀ ਗੱਲ ਹੈ। ਤੁਸੀਂ ਮੁੱਦਿਆਂ ਦੀ ਲੜਾਈ ਤੇ ਲੜੋ। ਤੁਸੀਂ ਪਿਛਲੇ ਪੰਜ ਸਾਲ ਦੌਰਾਨ, ਜਿਹੜੇ ਤਿੰਨ ਸਾਲਾਂ ਦੌਰਾਨ ਆਮ ਆਦਮੀ ਟੋਟਲ ਫੇਲ ਹੋ ਚੁੱਕੀ। ਜਿਹੜੀ ਸਾਡੀਆਂ ਔਰਤਾਂ ਨੂੰ ਕਹਿਣ ਦਾ ਸੀ, ਸਾਡੀਆਂ ਭੈਣਾਂ ਨੂੰ ਕਹਿੰਦੇ ਸੀ ਹਜ਼ਾਰ ਰੁਪਇਆ ਭੱਤਾ ਲਾਵਾਂਗੇ, ਨਹੀਂ ਲਾ ਸਕੇ। ਉਸ ਤੋਂ ਬਾਅਦ ਜਿਵੇਂ ਇਹ ਕਹਿੰਦੇ ਸੀ ਅਸੀਂ ਮਾਈਨਿੰਗ ਬੰਦ ਕਰ ਦੇਵਾਂਗੇ, ਨਹੀਂ ਕਰ ਸਕੇ। ਇਹ ਕਹਿੰਦੇ ਸੀ ਅਸੀਂ ਆਪਣਾ ਜਿਵੇਂ ਲਾਅ ਐਂਡ ਆਰਡਰ the situation ਨੂੰ ਠੀਕ ਕਰਾਂਗੇ, ਨਹੀਂ ਕਰ ਸਕੇ। ਇਹ ਕਹਿੰਦੇ ਸੀ ਅਸੀਂ ਚਿੱਟੇ ਨੂੰ ਖਤਮ ਕਰਾਂਗੇ, ਉਹ ਨਹੀਂ ਕਰ ਸਕੇ। ਇਸ ਕਰਕੇ ਇਹਨਾਂ ਨੂੰ ਤਾਂ ਵੋਟ ਮੰਗਣ ਦਾ ਅਧਿਕਾਰ ਹੀ ਨਹੀਂ ਹੈ। ਅੱਗੇ ਰਹੀ ਬੀਜੇਪੀ ਦੀ ਗੱਲ, ਬੀਜੇਪੀ ਨੇ ਅੱਜ ਤੱਕ ਚਾਹੇ ਅਵਿਨਾਸ਼ ਰਾਏ ਖੰਨਾ ਜੀ ਰਹਿਣ ਜਾਂ ਪਿਛਲੇ ਦਸ ਸਾਲਾਂ ਦੌਰਾਨ ਸ਼੍ਰੀ anandpursahib ਵਿਧਾਨ ਸਭਾ ਨੂੰ ਨਾ ਕੋਈ ਐਜੂਕੇਸ਼ਨਲ ਇੰਸਟੀਚਿਊਟ ਦਿੱਤਾ, ਨਾ ਕੋਈ ਤਕੜਾ ਕੋਈ ਇਹੋ ਜਿਹਾ ਕੋਈ ਕੰਮ ਕੀਤਾ ਜਿੱਥੋਂ ਰੁਜ਼ਗਾਰ ਮਿਲ ਸਕੇ, ਤੇ ਕੇਵਲ ਤੇ ਕੇਵਲ ਵੋਟਾਂ ਲੈਣ ਲਈ ਇਹ ਆਨੇ। ਬੀਜੇਪੀ ਦੀ ਜਿਹੜੀ ਪਿਛਲੇ ਪੰਜ ਸਾਲਾਂ ਦੌਰਾਨ ਜਿਹੜੀ ਕਾਰਜਕਾਰੀ ਨਿਲ ਰਹੀ। ਉਸ ਤੋਂ ਬਾਅਦ ਅਕਾਲੀ ਦਲ ਦੀ ਗੱਲ ਕਰਦੇ, ਜਦੋਂ ਅਕਾਲੀ ਦਲ ਦੇ ਵਿੱਚ ਚੰਦੂ ਮਾਜਰਾ ਸਾਹਿਬ ਸੀ, ਕੋਈ ਵੀ ਵਰਕਸ਼ਾਪ ਬਾਰੇ ਕਹਿੰਦੇ ਰਹੇ ਜਾਂ ਹੋਰ ਕਹਿੰਦੇ ਰਹੇ ਜਾਂ ਲੀਜ਼ ਦੇ ਮਸਲਿਆਂ ਬਾਰੇ ਕਹਿੰਦੇ ਰਹੇ, ਕੋਈ ਵੀ ਕੰਮ ਨਹੀਂ ਕੀਤਾ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਜਿਹੜਾ ਕਾਂਗਰਸ ਪਾਰਟੀ ਦਾ ਸ਼੍ਰੀ ਵਿਜੇਂਦਰ ਸਿੰਗਲਾ ਜੀ ਉਮੀਦਵਾਰ ਹੈ, ਸਭ ਤੋਂ ਯੋਗ ਹੈ, ਸਭ ਤੋਂ ਨੌਜਵਾਨ ਹੈ, ਸਭ ਤੋਂ ਐਨਰਜੈਟਿਕ ਹੈ, ਟਕਸਾਲੀ ਕਾਂਗਰਸੀ ਹੈ, ਪੁਰਾਣੇ ਤਜਰਬੇਕਾਰ ਹੈ। ਇਸ ਲਈ ਜਿਹੜੇ ਸ਼੍ਰੀ anandpursahib ਦੇ ਵਿਧਾਨ ਸਭਾ ਦੇ ਮੈਂ ਤੇ ਖਾਸ ਕਰਕੇ ਪਾਰਲੀਮੈਂਟ ਜਿਹੜੇ ਲੋਕ ਹੈ, ਉਹਨਾਂ ਨੂੰ ਵੋਟਰ ਹੈ ਸਾਡੇ ਸੂਝਵਾਨ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਓ ਤਾਂ ਜੋ ਜਿੱਦੇ ਉਹ ਐਨਰਜੈਟਿਕ ਹੈ ਉਨੀ ਹੀ ਐਨਰਜੀ ਦੇ ਨਾਲ ਉਹ ਪਾਰਲੀਮੈਂਟ 'ਚ ਜਾ ਕੇ ਸਾਡੇ ਮੁੱਦੇ ਚੱਕ ਸਕਣ। ਦੇਖੋ, ਜਦੋਂ ਰਵਨੀਤ ਬਿੱਟੂ ਜੀ ਸੀ ਇੱਥੇ, ਜਦੋਂ ਰਵਨੀਤ ਬਿੱਟੂ ਜੀ ਸੀ, ਮੈਂ ਉਹਨਾਂ ਬਾਰੇ ਤਾਂ ਚਲੋ ਹੁਣ ਗੱਲੇ ਨਾ ਕਰੀਏ ਆਪਾਂ, ਕਿਉਂਕਿ ਉਹ ਤਾਂ ਭਾਜਪਾ ਵਾਲੇ ਜਵਾਬ ਦੇਣਗੇ।
ਉਸ ਉਸ ਟਾਈਮ ਤੁਹਾਡੇ ਸੀ।
ਨਹੀਂ, ਉਹ ਭਾਜਪਾ ਵਾਲੇ ਜਵਾਬ ਦੇਣਗੇ ਉਹਨਾਂ ਨੇ ਕੀ ਕੀਤਾ, ਠੀਕ ਹੈ ਨਾ ਜੀ। ਅਸੀਂ ਤਾਂ ਜਿਤਾਇਆ ਸੀ ਉਹਨਾਂ ਨੇ ਸਾਰਾ, ਚਲੋ ਉਹ ਆਪਾਂ ਉਹਨਾਂ ਤੇ ਬਹੁਤਾ ਕਿੰਤੂ ਪਰੰਤੂ ਨਹੀਂ ਕਰਦੇ, ਉਹ ਭਾਜਪਾ ਦੇ ਦੇਣਗੇ ਜਵਾਬ ਕਿ ਉਹਨਾਂ ਨੇ ਬਿੱਟੂ ਸਾਹਿਬ ਨੇ ਕੀ ਕੀਤਾ, ਕਿਉਂਕਿ ਉਹਨਾਂ ਨੇ ਹੁਣ ਪਾਰਟੀ ਦੇ ਵਿੱਚ ਉਹਨਾਂ ਨੂੰ ਸ਼ਾਮਲ ਕਰਵਾਇਆ। ਜਿਹੜਾ ਮੈਂ ਮਨੀਸ਼ ਤਿਵਾੜੀ ਜੀ ਦੀ ਗੱਲ ਕਰਦਾ, ਹਰੇਕ ਪਿੰਡ ਦੇ ਵਰਕਰ ਤੱਕ ਉਹਨਾਂ ਨੇ ਆਪਣਾ ਜਿਹੜਾ ਮੇਲ ਜੋਲ ਵਧਾ ਕੇ ਉਹਨਾਂ ਨਾਲ ਕੰਟੈਕਟ ਕੀਤਾ, ਕਿਉਂਕਿ ਦੋ ਜਾਂ ਤਿੰਨ ਸਾਲ ਮਨੀਸ਼ ਤਿਵਾੜੀ ਜੀ ਨੂੰ ਦੋ ਹਜ਼ਾਰ ਵੀਹ ਤੋਂ ਲੈ ਕੇ ਬਾਈ ਦੇ ਸ਼ੁਰੂਆਤ ਤੱਕ ਉਹਨਾਂ ਨੂੰ ਕਰੋਨਾ ਦੇ ਕਾਰਨ ਕੋਈ ਕੰਮ ਕਰਨ ਦਾ ਮੌਕਾ ਨਹੀਂ ਮਿਲਿਆ। ਜਿਹੜੇ ਐਮਪੀ ਨੂੰ ਆਪਣੇ ਫੰਡ ਹੁੰਦੇ ਅਖਤਿਆਰੀ ਕੋਟਾ, ਉਹ ਉੱਥੋਂ ਰਿਲੀਜ਼ ਨਹੀਂ ਕੀਤਾ ਗਿਆ ਕੇਂਦਰ ਸਰਕਾਰ ਵੱਲੋਂ, ਕਿਉਂਕਿ ਕਰੋਨਾ ਮਹਾਮਾਰੀ ਨੂੰ ਲੜਨ ਲਈ ਹੋਰ ਖਰਚੇ ਕੀਤੇ ਜਾ ਰਹੇ ਸੀ। ਤੇ ਉਸ ਤੋਂ ਬਾਅਦ ਹਰੇਕ ਪਿੰਡ ਨੂੰ ਗ੍ਰਾਂਟ ਦਿੱਤੀ, ਲਾਈਟਾਂ ਲਵਾਈਆਂ, ਸੋਲਰ ਲਵਾਇਆ। ਲੀਜ਼ ਦੇ ਮਸਲੇ ਨੂੰ ਲੀਜ਼ ਦੇ ਵਪਾਰੀ ਜਾਣਦੇ ਕਿ ਕਿਸ ਹੱਦ ਤੱਕ ਲੈ ਕੇ ਗਏ, ਜਿਹੜਾ ਹੱਲ ਹੋਣ ਦੇ ਕਿਨਾਰੇ ਖੜਾ। ਮਨੀਸ਼ ਤਿਵਾੜੀ ਜੀ ਨੇ ਇਹ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਤੇ ਸਾਰਾ ਹੀ ਪਿੰਡ ਪਿੰਡ 'ਚ ਗ੍ਰਾਂਟ ਦਿੱਤੀ। ਇਸ ਕਰਕੇ ਆਪਾਂ ਇਹ ਕਹਿੰਦੇ ਕਿ ਕਾਂਗਰਸ ਪਾਰਟੀ ਦੀ ਦੇਣ ਹੈ Bhakra dam.
ਵੱਡੀ ਦੇਣ ਦੱਸ ਦਿਓ ਜੀ, ਵੱਡੀ ਦੇਣ ਕਿਹੜੀ ਹੈ ਤੁਹਾਡੇ ਐਮਪੀਆਂ ਦੀ?
ਸਾਡੇ, ਮੈਂ ਕਹਿੰਦਾ ਵੱਡੀ ਦੇਣ ਸਾਡੀ ਪਾਰਟੀ ਦੀ ਦੱਸਦਾ ਤੁਹਾਨੂੰ, Bhakra dam ਦਾ ਨਿਰਮਾਣ ਕਾਂਗਰਸ ਪਾਰਟੀ ਨੇ ਕੀਤਾ।
ਐਨ ਐਫ ਐਲ ਦਾ ਨਿਰਮਾਣ ਕਾਂਗਰਸ ਪਾਰਟੀ ਨੇ ਕੀਤਾ, ਪੀ ਏ ਸੀ ਐਲ ਦਾ ਨਿਰਮਾਣ ਕਾਂਗਰਸ ਪਾਰਟੀ ਨੇ ਕੀਤਾ, nangal ਸ਼ਹਿਰ ਨੂੰ ਵਸਾਉਣ ਦਾ ਕੰਮ ਕਾਂਗਰਸ ਪਾਰਟੀ ਨੇ ਕੀਤਾ। ਇਹ ਤੋਂ ਵੱਡੀ ਦੇਣ ਕੀ ਹੋ ਸਕਦੀ ਜਿਹਨੇ ਸ਼ਹਿਰ ਜਿਸ ਪਾਰਟੀ ਨੇ ਵਸਾਇਆ ਹੋਵੇ? ਜਿਹੜਾ Bhakra dam ਵਰਗਾ ਏਸ਼ੀਆ ਦਾ ਸਭ ਤੋਂ ਹਾਈਐਸਟ dam ਹੋਵੇ, ਉਹੀ Bhakra dam ਕਾਂਗਰਸ ਪਾਰਟੀ ਨੇ ਲਾਇਆ ਹੋਵੇ, ਵਰਕਸ਼ਾਪ ਕਾਂਗਰਸ ਪਾਰਟੀ ਨੇ ਲਾਇਆ ਹੋਵੇ।
ਸਰ, ਇਹ ਦਹਾਕੇ ਸੱਤ ਦਹਾਕੇ ਪਹਿਲੀ ਤੁਸੀਂ ਗੱਲ ਕਰ ਰਹੇ ਹੋ, ਬੀਬੀਐਮਬੀ ਮੇਨ ਸੀਗਾ, ਪਿਛਲੀ ਗੱਲ ਕਰ ਰਿਹਾ ਮੈਂ, ਦਸ ਤੋਂ ਪੰਦਰਾਂ ਸਾਲ ਚ ਦੇਣ ਦੀ ਗੱਲ ਕਰ ਰਿਹਾ।
ਦੇਣ ਦੀ ਮੈਂ ਗੱਲ ਕਰਦਾ, ਜਦੋਂ ਮੈਡਮ ਅੰਬਿਕਾ ਸੋਨੀ ਜੀ ਨੇ ਜਦੋਂ ਐਮਪੀ ਨਹੀਂ ਵੀ ਸੀ ਤਾਂ ਸੌ ਕਰੋੜ ਰੁਪਏ ਦੀ ਗ੍ਰਾਂਟ ਸ਼੍ਰੀ anandpursahib ਨੂੰ ਦਿੱਤੀ ਜਦੋਂ ਉੱਨੀ ਸੌ ਨੜਿਨਵੇਂ ਦੇ ਵਿੱਚ, ਜਦੋਂ ਖਾਲਸਾ ਹੈਰੀਟੇਜ ਜਿੱਥੇ ਕੰਪਲੈਕਸ ਵੀ ਬਣਿਆ, ਨਵਾਂ ਬੱਸ ਸਟੈਂਡ ਬਣਿਆ, ਨਵਾਂ ਰੇਲਵੇ ਸਟੇਸ਼ਨ ਬਣਿਆ, ਕਾਂਗਰਸ ਪਾਰਟੀ ਦੀ ਦੇਣ ਹੈ। ਕਾਂਗਰਸ ਪਾਰਟੀ ਦੇ ਸਮੇਂ ਜਿਹੜੀਆਂ ਟ੍ਰੇਨਸ ਹੈ, ਇੱਥੋਂ ਵੱਧੋ ਵੱਧ ਟ੍ਰੇਨਸ ਕੋਈ ਲਖਨਊ ਨੂੰ, ਕੋਈ ਹਜੂਰ ਸਾਹਿਬ ਨੂੰ, ਇਹ ਕਾਂਗਰਸ ਪਾਰਟੀ ਦੀ ਸ਼ੁਰੂਆਤ ਕੀਤੀ ਗਈ। ਕਾਂਗਰਸ ਪਾਰਟੀ ਨੇ ਜਦੋਂ ਅੱਤਵਾਦ ਜਾਂ ਖਾੜਕੂਵਾਦ ਦੇ ਦਿਨ ਸੀ, ਪੰਜਾਬ ਦੇ ਵਿੱਚ ਸ਼ਾਂਤੀ ਪੈਦਾ ਕੀਤੀ। ਕਾਂਗਰਸ ਪਾਰਟੀ nangal ਸ਼ਹਿਰ ਦੀ ਜਿਹੜੀ ਬੇਸਿਕ ਰਚਨਾ ਹੈ nangal ਸ਼ਹਿਰ ਦੀ, ਉਹ ਕਾਂਗਰਸ ਪਾਰਟੀ ਦੇ ਕਾਂਗਰਸ ਪਾਰਟੀ ਦੀ ਦੇਣ ਹੈ। ਉਹ ਸਾਡੇ ਤੋਂ ਇਲਾਵਾ ਗਿਆਨੀ ਜੈਲ ਸਿੰਘ ਵੀ ਰਹੇ, ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਇੱਥੇ ਸਭ ਕੁਝ ਦਿੱਤਾ। ਇਸ ਕਰਕੇ ਵਿਰੋਧੀਆਂ ਕੋ ਕਹਿਣ ਨੂੰ ਕੁਝ ਨਹੀਂ ਹੈ, ਦੋਸ਼ ਲਾਉਣ ਨੂੰ ਸਭ ਕੁਝ ਹੁੰਦਾ। ਝੂਠੇ ਦੋਸ਼ ਕਿਸੇ ਤੇ ਵੀ ਲਾਏ ਜਾ ਸਕਦੇ ਕਿ ਕਾਂਗਰਸ ਪਾਰਟੀ ਇੱਕ ਇਸ ਤਰ੍ਹਾਂ ਦੀ ਪਾਰਟੀ ਹੈ ਜਿਹਦੇ ਸਾਰੀਆਂ ਵਰਗਾਂ, ਸਾਰੀਆਂ ਜਾਤਾਂ, ਸਾਰੀਆਂ ਧਰਮਾਂ ਦਾ ਜਿਹੜਾ ਇੱਜ਼ਤ ਮਾਣ ਸਨਮਾਨ ਹੈ। ਕਿਸੇ ਧਰਮ ਦੇ ਨਾਂ ਤੇ ਨਹੀਂ ਅਸੀਂ ਲੜਾਈ ਲੜਦੇ, ਕਿਸੇ ਜਾਤ ਦੇ ਨਾਂ ਤੇ ਨਹੀਂ ਲੜਾਈ ਲੜਦੇ। ਅਸੀਂ ਜੇ ਲੜਾਈ ਲੜਦੇ, ਆਪਣੇ ਵਿਕਾਸ ਦੇ ਕੰਮਾਂ ਦੇ ਨਾਂ ਤੇ ਲੜਾਈ ਲੜਦੇ। ਤੇ ਮੈਨੂੰ ਪੂਰਨ ਆਸ ਹੈ ਕਿ ਜਿਹੜੀ ਕਾਂਗਰਸ ਪਾਰਟੀ ਹੈ, ਉਹ ਆਉਣ ਵਾਲੇ ਸਮੇਂ ਦੌਰਾਨ ਵਿਜੇਂਦਰ ਸਿੰਗਲਾ ਜੀ ਜਦੋਂ ਜਿੱਤਣਗੇ ਤਾਂ ਸਾਡੇ nangal ਸ਼ਹਿਰ, anandpursahib ਵਿਧਾਨ ਸਭਾ ਤੇ anandpursahib ਪਾਰਲੀਮੈਂਟ ਦੀ ਸੇਵਾ ਕਰਨਗੇ ਤੇ ਸਾਡੇ ਲੋਕਾਂ ਦੀ ਆਵਾਜ਼ ਨੂੰ ਪਾਰਲੀਮੈਂਟ 'ਚ ਜਾ ਕੇ ਬੁਲੰਦ ਕਰਨਗੇ।
ਲੋਕ ਕਹਿ ਰਹੇ ਜੀ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਫਰੈਂਡਲੀ ਮੈਚ ਹੈ, ਕਿਉਂਕਿ ਪੰਜਾਬ ਦੇ ਬਾਹਰ ਕਰੀਏ ਤਾਂ ਅਲਾਈਅੰਸ ਇਹਨਾਂ ਦਾ ਹੋ ਚੁੱਕਿਆ ਹੈ, ਫਰੈਂਡਲੀ ਮੈਚ ਦੱਸਿਆ ਜਾ ਰਿਹਾ ਹੈ। ਤੁਸੀਂ ਕੀ ਸਮਝਦੇ ਹੋ?
ਜੇ ਕਾਂਗਰਸ ਪਾਰਟੀ ਦਾ ਫਰੈਂਡਲੀ ਮੈਚ ਹੁੰਦਾ ਤਾਂ ਸਾਡੇ ਪੰਜਾਹ ਪੰਜਾਹ ਲੀਡਰਾਂ ਨੂੰ ਇਹਨਾਂ ਨੇ ਝੂਠੇ ਵਿਜੀਲੈਂਸ ਦੇ ਮੁਕੱਦਮੇ ਅੰਦਰ ਕਰਕੇ, ਦਰਜ ਕਰਕੇ ਅੰਦਰ ਨਾ ਕਰਦੀ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ, ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨਾਂ ਨੂੰ। ਜੇ ਕਾਂਗਰਸ ਪਾਰਟੀ ਦਾ ਅਲਾਈਅੰਸ ਹੁੰਦਾ ਤਾਂ ਹੁਣ ਵੀ ਭਗਵੰਤ ਮਾਨ ਜੀ ਹੁਣ ਵੀ ਭਗਵੰਤ ਮਾਨ ਜੀ ਧਮਕੀਆਂ ਨਾ ਦਿੰਦੇ। ਹੁਣ ਹੁਣ ਵੀ ਭਗਵੰਤ ਮਾਨ ਜੀ ਕਾਂਗਰਸ ਪਾਰਟੀ ਦੇ ਲੋਕ ਜਿਹੜੇ ਲੀਡਰ ਸਾਹਿਬਾਨ ਹੈ, ਵਰਕਰਾਂ ਨੂੰ ਧਮਕੀਆਂ ਨਾ ਦਿੰਦੇ। ਥਾਣਿਆਂ ਕਚਹਿਰੀਆਂ 'ਚ ਸਾਡੇ ਨਾਲ ਤਸ਼ੱਦਦ ਕੀਤਾ ਜਾ ਰਿਹਾ। ਜਿਹੜਾ ਅਲਾਈਅੰਸ ਦੀ ਗੱਲ ਕੀਤੀ ਜਾ ਰਹੀ, ਨਾ ਇਹ ਅਲਾਈਅੰਸ ਸਾਡੇ ਲੀਡਰ ਸਾਹਿਬਾਨਾਂ ਨੇ ਬਾਜਵਾ ਸਾਹਿਬ ਤੇ ਰਾਜਾ ਵੜਿੰਗ ਜੀ ਨੇ ਕਦੇ ਮੰਨਿਆ ਸੀ ਇਲੈਕਸ਼ਨ ਤੋਂ ਪਹਿਲਾਂ, ਨਾ ਇਹ ਸਾਡੇ ਪਾਰਟੀ ਵਰਕਰ ਹੁਣ ਉਹਨਾਂ ਨਾਲ ਚੱਲਣਗੇ। ਸਾਡੀ ਜਿਹੜੀ ਅਸਲ ਲੜਾਈ ਹੈ ਆਮ ਆਦਮੀ ਪਾਰਟੀ ਨਾਲ ਹੈ, ਵਿਧਾਨ ਸਭਾ ਦੇ ਵਿੱਚ ਵੀ ਹੈ ਤੇ ਹੁਣ ਪਾਰਲੀਮੈਂਟ 'ਚ ਵੀ ਹੋਵੇਗੀ।
ਮੇਨ ਮੁਕਾਬਲਾ ਆਮ ਆਦਮੀ ਪਾਰਟੀ ਨਾਲ ਹੈ ਤੁਹਾਡਾ?
ਨਹੀਂ, ਮੁਕਾਬਲਾ ਜਦੋਂ ਹੁੰਦਾ ਸਾਰਿਆਂ ਨਾਲੇ ਹੁੰਦਾ। ਅਸੀਂ ਆਮ ਆਦਮੀ ਨੂੰ ਮੁਕਾਬਲੇ ਨਹੀਂ ਸਮਝਦੇ ਕਿਉਂਕਿ ਉਹ ਬਾਹਰੀ ਉਮੀਦਵਾਰ ਹੈ।